ਹਾਂ, ਤੂੰ ਤਾਂ ਆਰਾਮ ਨਾਲ ਬਿਸਤਰੇ 'ਚ ਵੜਿਆ ਤੇ ਬੰਦਾ ਜੇ ਮੋਟਰਸਾਈਕਲ ਖੜਦਾ ਤੇ ਬੰਦਾ ਟਾਈਮ ਨਾਲ ਲੈ ਕੇ ਆਉਂਦਾ। ਅਸੀਂ ਵੀ ਕਿਤੇ ਜਾਣਾ ਹੁੰਦਾ। ਹੁਣ ਅਬੇ ਦੀ ਨਾਨੀ ਨੇ ਸੱਦੀ ਪ੍ਰਭਾਤ ਫੇਰੀ, ਅਸੀਂ ਉੱਥੇ ਜਾਣਾ, ਤੁਸੀਂ ਇੰਨੀ ਲੇਟ ਆਏ ਜੀ ਤੇ ਮੋਟਰਸਾਈਕਲ ਵੀ ਚੁੱਪ ਚੁਪਾ ਕਰਕੇ ਘਰ ਲਾਇਆ, ਤੇਲ ਨਹੀਂ ਪਾਉਣਾ ਅੱਜ?
ਕੀ ਹੋ ਗਿਆ ਭਾਬੀ, ਸਿੱਧੀ ਮਜੈਲ ਵਾਂਗੂ ਡਿੱਗੀ ਆ ਕੇ ਮੋਟਰਸਾਈਕਲ ਲਾ ਤੇ ਦਿੱਤਾ ਵਾ।
ਵੇ ਮਜੈਲ ਵਾਲ ਡਿੱਗਣ ਦੀ ਕੀ ਗੱਲ, ਜੇ ਬੰਦਾ ਚੁੱਪ ਚੁਪੀਤਾ ਲੈ ਜਾਣਾ, ਚੁੱਪ ਚੁਪੀਤਾ ਲਾ ਦਿੰਦਾ, ਬੰਦਾ ਦੱਸ ਤਾਂ ਦਿੰਦਾ ਨਾ ਭਾਬੀ ਮੈਂ ਖੜਨ ਲੱਗਾ, ਇੰਨਾ ਟਾਈਮ ਲੱਗਣਾ।
ਟੋ ਹੁਣ ਮੈਂ ਲੈਣ ਗਿਆ ਵੀ ਢੋਲ ਲੈ ਕੇ ਜਾਵਾਂ ਤੇ ਲਾਉਣ ਗਿਆ ਵੀ ਢੋਲ ਲੈ ਕੇ ਜਾਵਾਂ।
ਢੋਲ ਦੀ ਥੋੜੀ ਗੱਲ ਵਾ, ਬੰਦਾ ਦੱਸੇ ਤਾਂ ਸਹੀ।
ਹਾਂ, ਲਾ ਤੇ ਦਿੱਤਾ ਨਾ,
ਤੇ ਦੱਸਣਾ ਕੀ, ਦੱਸਣਾ ਕਿ ਨਹੀਂ?
ਮੈਂ ਕਿਹੜਾ ਵੇਚ ਆਇਆ।
ਲੈ ਫੇਰ ਉਹ ਗੱਲ, ਜੇ ਮੰਨਾ ਖੜਦਾ ਚੀਜ਼ ਨਾ ਉਸੇ ਵੇਲੇ ਦੱਸ ਦਿੰਦਾ, ਤੇ ਤੂੰ ਚੁੱਪ ਚਪੀਤੇ ਚਾਬੀ ਲੈ ਕੇ ਲਾ ਕੇ ਲੈ ਜਾਣਾ। ਉਦੋਂ ਉਰੇ ਉਹ ਕਮਰੇ 'ਚ ਚਾਬੀ ਫੜੀ ਲਾ ਕੇ ਤੇ ਪਤਾ ਨਹੀਂ ਕਿਹੜੇ, ਤੇ ਜੇ ਜਾਣਾ ਸੀ ਤੇ ਬੰਦਾ ਟਾਈਮ ਨਾਲ ਆ ਜਾਂਦਾ।
ਤੁਹਾਨੂੰ ਕੰਮ ਵੀ ਉਦਣ ਹੀ ਪੈਂਦਾ ਜਿੱਦਣ ਆਪਾਂ ਖੜਨਾ ਹੁੰਦਾ,
ਫੇਰ ਨਿੱਕੀ ਨਿੱਕੀ ਚੀਜ਼ ਦੁਕਾਨ ਤੇ ਮੰਗਾਉਣੀ ਪੈਂਦੀ, ਨਿਆਣੇ ਵੀ ਨਹੀਂ ਉਹ ਜਾਂਦੇ।
ਤੇ ਉਦਾਂ ਭਾਵੇਂ ਇੱਥੇ ਲੱਗਾ ਹੀ ਰਵੇ।
ਜੋਤੀ, ਜਿੱਥੇ ਜਾਈਏ ਟਾਈਮ ਲੱਗ ਜਾਂਦਾ ਵਾ।
ਚਾਚੀ ਟਾਈਮ ਲੱਗ ਜਾਂਦਾ, ਮੈਂ ਕਦੋਂ ਕਹਿੰਦੀ ਨਹੀਂ ਲੱਗਦਾ। ਤੇ ਬੰਦਾ ਤੇਲ ਤਾਂ ਹੁਣ ਟੈਂਕੀ ਵੀ ਨਾ ਮੋਟਰਸਾਈਕਲ ਦੀ ਐ ਖਾਲੀ ਕਰਕੇ ਤੇ ਲਾਤਾ ਹੀ ਇਹਨੇ।
ਅਸੀਂ ਤੇ ਰਾਹ 'ਚ ਜਾਂਦਿਆਂ ਪਵਾਇਆ ਵਾ।
ਕਿੱਥੇ ਪਵਾਇਆ ਤੇ ਉਹ ਤੇ ਉਹ ਤੇ ਸੂਈ ਗਾਂਹ ਹੀ ਨਹੀਂ ਜਾਣੀ। ਮੈਂ ਨਿਆਣੇ ਨੂੰ ਪਤਾ ਨਹੀਂ ਕਹਿਣੀ, ਮੈਂ ਦੁਕਾਨ ਤੋਂ ਕੋਈ ਚੀਜ਼ ਲਿਆ ਦੋ ਸੌਦਾ।
ਲੈ ਟੈਂਕੀ ਖਾਲੀ ਤੇ ਜਦੋਂ ਮੈਂ ਲੈ ਕੇ ਗਿਆ ਸੀ ਨਾ, ਉਦੋਂ ਤੇ ਉੱਤੋਂ ਦੀ ਡੁੱਲਣ ਡਿਆ ਸੀ।
ਹੂੰ, ਉੱਤੋਂ ਦੀ ਡੁੱਲਣ ਡਿਆ। ਹੁਣ ਨਹੀਂ ਮੈਂ ਜਾਣਾ ਬਾਬਾ, ਨਾਨੀ ਇਹਦੀ ਨੇ ਪ੍ਰਭਾਤ ਫੇਰੀ ਸੱਦੀ ਸੀ, ਮੈਂ ਜਾਣਾ ਸੀ।
ਜੋਤੀ, ਤੂੰ ਐਵੇਂ ਝੂਠ ਨਾ ਮਾਰ।
ਹੁਣ ਮੇਰੀਆਂ ਸਾਰੀਆਂ ਭੈਣਾਂ ਆਈਆਂ ਹੋਣੀਆਂ ਤੇ ਮੈਂ ਹੀ ਨਹੀਂ ਇਕੱਲੀ ਗਈ, ਬੰਦਾ ਬੁਰਾ ਨਹੀਂ ਲੱਗਦਾ?
ਤੇ ਤੂੰ ਸਾਨੂੰ ਦੱਸ ਦਿੰਦੀ ਹਾਂ ਤੇ ਅਸੀਂ ਆ ਜਾਂਦੇ, ਟਾਈਮ ਨਾਲ ਆ ਜਾਂਦੇ।
ਤੁਸੀਂ ਦੱਸ ਹੀ ਦਿੰਦੇ, ਮੈਂ ਚਲ ਗੱਡੀ ਕਿਰਾਏ ਤੇ ਕਰਕੇ ਲੈ ਜਾਂਦੀ ਵੀ ਅਸੀਂ ਲੇਟ ਆਉਣਾ।
ਅੱਛਾ, ਤੇ ਜਿੱਥੇ ਜਾਈਏ ਤੇ ਘੜੀ ਲੱਗ ਹੀ ਜਾਂਦੀ, ਉੱਥੇ ਟਾਈਮ ਲੱਗ ਹੀ ਜਾਂਦਾ ਵਾ।
ਚਲ ਹੁਣ ਮੈਂ ਬਹਾਨਾ ਮਾਰ ਦੂੰ ਉਹਨਾਂ ਨੂੰ ਵੀ ਠੰਡ ਹੀ ਤੇ ਤਾਂ ਨਹੀਂ ਮੇਰੇ ਕੋਲ ਆਇਆ ਗਿਆ, ਹੁਣ ਇਹੋ ਕਹਿਣਾ ਮੈਂ।
ਚੱਲ ਬਾਬਾ, ਗਲਤੀ ਹੋ ਗਈ, ਗਾਂਹ ਤੋਂ ਨਹੀਂ ਖੜਦੇ।
ਤੇ ਗਾਂਹ ਤੋਂ ਅਸੀਂ ਤੁਹਾਡੀ ਚੀਜ਼ ਨਹੀਂ ਖੜਦੇ ਹੈਗੇ।
ਗ- ਖੜਨ ਦੀ ਚਾਚੀ ਨਹੀਂ, ਸੌ ਵਾਰੀ ਖੜੋ, ਬੰਦਾ ਦੱਸੇ ਤਾਂ ਸਹੀ।
ਇਹਦੇ ਨਾਲ ਤਾਂ ਸੱਤ ਬਗਾਨੇ ਦਾ ਮੰਗ ਲਈਏ ਤੇ ਉਹ ਚੰਗਾ ਵਾ।
ਲੈ ਫੇਰ ਉਹ ਗੱਲ ਕੀਤੀ, ਦੱਸਣਾ ਤਾਂ ਫਰਜ਼ ਸਾਨੂੰ ਹੈਗਾ ਕਿ ਨਹੀਂ? ਹੁਣ ਲਾ ਕੇ ਆਏ, ਹੁਣ ਲਾ ਕੇ ਵੀ ਨਹੀਂ ਦੱਸ ਕੇ ਆਇਆ ਵੀ ਭਾਬੀ ਮੈਂ ਲਾ ਚੱਲਿਆ।
ਤੇ ਮੰਮੀ, ਜਦੋਂ ਆਪਾਂ ਲੈਣ ਗਏ ਸਵੇਰੇ, ਉਹ- ਜੋ ਉਦੋਂ ਤੇ ਦੱਸਿਆ ਸੀ ਨਾ, ਹੁਣ ਲਾ ਆਇਆ ਮੈਂ ਵੀ ਉੱਥੇ ਕੀ
ਆਹੋ ਤੇ
ਤੇ ਲਾ
ਦੱਸਣਾ ਸੀ।
ਆਹੋ,
ਆਇਆ ਤੇ ਉਹ ਤੇ ਅਸੀਂ ਟਾਈਮ ਨਾਲ ਜੇ- ਹੁਣ ਦੂਜੇ ਟਾਈਮ ਨਾਲ ਵੀ ਗਏ ਤਾਂ ਦੱਸਦਾ ਹੁੰਦਾ ਤੇ ਅਸੀਂ ਟਾਈਮ ਨਾਲ ਚੱਲ ਜਾਂਦੇ, ਮੈਂ ਤਾਂ ਵੇਖਿਆ ਹੀ ਨਹੀਂ ਮੋਟਰਸਾਈਕਲ। ਚੰਗਾ ਭਰਾ, ਤੁਸੀਂ ਜਿੱਤੇ ਤੇ ਮੈਂ ਹਾਰੀ।
ਨਹੀਂ ਨਹੀਂ, ਤੁਸੀਂ ਜਿੱਤ ਕੇ ਜਾਓ।
ਇਹਦਾ ਕੰਮ ਹੀ ਇਹੋ ਆ। ਹਾਂ, ਹਰ ਵੇਲੇ ਲੜਾਈ ਲੜਾਈ।
ਲੈ ਲਓ ਮੋਟਰਸਾਈਕਲ, ਸਗਨਾਂ ਤੇ ਕਰ ਲਓ ਕੰਮ ਇਹਨਾਂ ਦਾ ਚੀਜ਼ ਲੈ ਕੇ।
ਕੀ ਆ ਪਹਿਲਾਂ ਹੀ ਨਾ ਰੋਣਾ ਰਾਣਾ ਪਾ ਦਿੰਦੀਆਂ।
ਕੰਮ ਸਵਾਹ ਸਿਰੇ ਚੜਨਾ।
ਆਹੋ,
ਜਾ ਬਣਾ ਲਓ ਤੁਸੀਂ ਰੋਟੀ, ਕੋਈ ਗੱਲ ਨਹੀਂ।
ਚਾਹ ਬਣਾਉਣੀ।
ਹੱਦ ਹੋ ਗਈ ਆ, ਨਾ ਕੋਈ ਗੱਲ ਨਾ ਬਾਤ, ਸਿੱਧੀ ਆ ਕੇ ਬੰਬ ਵਾਂਗੂ ਡਿੱਗੀ ਆ, ਠਾ ਠਾ ਠਾ।
ਤੇ ਵੀਰ, ਕੀ ਰੌਲਾ ਪਾਇਆ ਈ ਓ?
ਪਾਇਆ ਰੌਲਾ ਤੇਰਾ ਸਿਆਪਾ ਈ।
ਤੇ ਮੈਂ ਕੀ ਕਿਹਾ?
ਤੂੰ ਕਿਹਾ ਕੰਮ ਤੇਰਾ, ਚੀਜ਼ਾਂ ਮੈਂ ਲੋਕਾਂ ਕੋਲ ਮੰਗਾ, ਗੱਲਾਂ ਵੀ ਸੁਣਾ।
ਤੇ ਤੂੰ ਮੈਨੂੰ ਦੱਸਦਾ, ਮੈਂ ਆਪਣੇ ਜ਼ਿਆਦਾ ਬੁਲਟ ਮੰਨ ਦਿੰਦਾ।
ਹੂੰ, ਜਿੱਦਾਂ ਤੂੰ ਚੱਲਣ ਡਿਆ ਏਦਾਂ ਬੁਲਟ ਚੱਲਣਾ ਸੀ।
ਤਾਂ ਮੈਂ ਤੇ ਮੰਮੀ ਗਏ ਸੀ
ਹੂੰ, ਕਿੱਥੇ?
ਉਹਨਾਂ ਘਰ ਜਿੱਥੇ ਮੰਮੀ ਦੀ ਸਹੇਲੀ ਆ।
ਹੂੰ ਹੂੰ
ਕੋਈ ਗੱਲ ਨਹੀਂ ਵੀ ਦੱਸ ਕੇ ਹੂੰ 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 ਲਾਈ ਪਹਿਲਾਂ ਗਏ ਸੀ।
ਤੂੰ ਤਾਂ ਕਹਿੰਦਾ ਮੈਂ ਤੇ ਮੰਮੀ ਗਏ ਸੀ। ਆਹੋ ਗਏ ਸੀ ਤੇ ਫੇਰ ਉੱਥੇ ਬੜੇ ਰੰਗ ਲਾਇਆ ਤੂੰ।
ਮੈਂ ਤਾਂ ਮੰਮੀ ਨੂੰ ਕਿਹਾ ਸੀ ਕ- ਕਰ ਲਾ ਗੱਲ।
ਗਏ। ਹੂੰ ਕਰ ਲਾ ਗੱਲ, ਮੇਰੀ ਸੁਣ ਲਾ ਗੱਲ।
ਕੋਈ ਗੱਲ ਹੋਈ ਵੀ ਆ ਕਿ ਜਾਂ ਐਵੇਂ ਐਵੇਂ ਹੀ ਪਾਣੀ 'ਚ ਮੱਦਾਂ ਨਹੀਂ ਪਈ ਆ?
ਉਹ ਮਧਾਣੀ ਮਧੂਣੀ ਦਾ ਨਹੀਂ ਮੈਨੂੰ ਪਤਾ, ਮੈਂ ਲੱਸੀ ਵੀ ਡੋਲ ਦੇਣੀ ਓ। ਮੇਰੀ ਸੁਣ ਲਾ ਗੱਲ, ਵਿਆਹ ਹੋਊਗਾ ਦੋਵਾਂ ਦਾ ਹੋਊਗਾ, ਨਹੀਂ ਤੇ ਇੱਕ ਦਾ ਨਹੀਂ ਹੋਣਾ, ਸਿੱਧੀ ਗੱਲ ਹੀ ਆ।
ਤੇ ਤੇਰਾ ਕਿੱਥੇ ਕਰਦਾ?
ਉਹਦੀ ਦੂਜੀ ਭੈਣ ਨਾਲ ਮੈਂ ਵੇਖੀ ਕੁੜੀ ਸੋਹਣੀ ਆ, ਮੈਂ ਮੰਮੀ ਨੂੰ ਉੱਥੇ ਵੀ ਕਿਹਾ ਸੀ।
ਅੱਗੇ ਤਾਂ ਮੈਨੂੰ ਗੱਲਾਂ ਕਰਦਾ ਸੀ, ਹੁਣ ਆਪ ਬੜੀ ਕਾਹਲੀ ਪਾਤੀ ਆ।
ਤੇ ਹੁਣ ਜੇ
ਮੇਰਾ ਮੇਰਾ ਹੋਣ ਲੈਂਦੇ।
ਹੁਣ ਜੇ ਜੰਮੇ ਇਕੱਠੇ ਆ ਤਾਂ ਵਿਆਹ ਨਹੀਂ ਇਕੱਠੇ ਕਰਾਉਣਾ?
ਤੇ ਜੰਮੇ ਇਕੱਠੇ ਵਿਆਹ ਮਹੀਨਾ ਲੇਟ ਹੋ ਜੂਗਾ।
ਐਵੇਂ ਲੇਟ ਹੋ ਜਾਊਗਾ? ਜੰਮਣ ਲੱਗਿਆ ਤੇ ਕਿਹਾ ਨਹੀਂ ਮਹੀਨਾ ਲੇਟ ਜੰਮ ਪੈਣਾ ਮੈਂ, ਉਹਦਾ ਨਾਲ ਹੀ ਆ ਗਿਆ ਮੇਰੇ।
ਤਾਂ ਮੈਨੂੰ ਵੀ ਪਤਾ ਸੀ ਮੈਂ ਨਾਲ ਆਉਣਾ।
ਨਾਲ ਆਉਣਾ ਵਾ। ਤੂੰ ਮੰਮੀ ਨਾਲ ਭਰਾ ਗੱਲ ਕਰ ਲਾ, ਸਹੀ ਆ। ਡੋਲੀਆਂ ਆਉਣਗੀਆਂ, ਦੋ ਆਉਣਗੀਆਂ, ਪਾਣੀ ਵਾਰੂ ਮੰਮੀ ਦੋਵਾਂ ਤੋਂ ਵਾਰੂਗੀ, ਨਹੀਂ ਤੇ ਮੈਂ ਗੜਵੀ ਲਗਾ ਦੇਣੀ। ਉਹ ਗੜਵੀ ਹੈਗੀ ਵੀ ਸਾਡੇ ਘਰ ਇੱਕੋ ਆ।
ਤੇ ਕਿਹੜੀ ਪਸੰਦ ਵਾ ਦੱਸ ਮੈਨੂੰ, ਉਹ ਤਿੰਨ ਕੁੜੀਆਂ ਹੀ ਹੋ।
ਉਹ ਜਿਹੜੀ ਉਹਦੇ ਨਾਲ ਫਿਰਦੀ ਹੁੰਦੀ ਇੱਕ, ਮੈਂ ਉਹਦੇ ਦੋਵੇਂ ਭੈਣਾਂ ਸੀਗੀਆਂ, ਦੂਜੀ ਤੇ ਮੈਂ ਵੇਖੀ ਤੀਜੀ, ਉੱਥੇ ਦੋ ਹੀ ਸੀਗੀਆਂ।
ਹੂੰ ਤੇ ਮੰਮੀ ਨੂੰ ਪਤਾ ਵਾ?
ਮੰਮੀ ਨੂੰ ਮੈਂ ਉੱਥੇ ਗੱਲ ਕੀਤੀ ਸੀ, ਮੰਮੀ ਕਹਿੰਦੀ ਨਹੀਂ, ਉਹ ਮੰਮੀ ਨੂੰ ਕਹਿ ਵੀ ਖਰਚਾ ਇੱਕੋ ਹੀ ਹੋਣਾ ਵਾ ਤੇ ਦੋਵੇਂ ਵਿਆਹ ਹੋ ਜਾਣਗੇ ਸਗੋਂ ਇੱਕੋ ਖਰਚੇ 'ਚ ਹੀ।
ਤੇ ਹੁਣ ਕਿੱਥੋਂ ਪੈਸੇ ਆਏ ਨੇ ਦੋਵਾਂ ਵਿਆਹ ਵਾਸਤੇ?
ਤੇਰੇ ਤੇ ਨਹੀਂ ਲੱਗਣੇ, ਉਹ ਪੈਸੇ 'ਚ ਹੋ ਜਾਣੇ ਦੋਵੇਂ, ਸੂਟ ਹੀ ਦੋ ਬਣਾਉਣੇ ਪੈਣੇ ਆ।
ਹੁਣ ਤੂੰ ਬੜਾ ਸਿਆਣਾ ਹੋ ਗਿਆ ਹੋਣਾ।
ਆਹ ਅੱਗੇ ਤਾਂ ਮੈਂ ਨਿਆਣਾ ਸੀ।
ਅੱਗੇ ਕਹਿੰਦਾ ਕਿੱਥੋਂ ਰੋਟੀ ਖਵਾਲਣੀ, ਹੁਣ
ਹੂੰ ਤੇ ਤੂੰ ਵੀ ਮੇਰੀਆਂ ਦਿਹਾੜੀਆਂ ਤੇ ਖਾਣ ਡਿਆ, ਆਪ ਜਾਣਾ ਕੰਮ ਤੇ।
ਮੇਰੀ ਹੋ ਗਈ ਗੱਲ, ਮੈਂ ਚੱਲ ਜਾਣਾ ਬਾਹਰ।
ਹੂੰ ਵੇਖੀ ਕਿਤੇ ਜਹਾਜ਼ ਹੀ ਤੈਨੂੰ ਇੱਥੋਂ ਘਰੋਂ ਆ ਕੇ ਲੈ ਕੇ ਜਾਊਗਾ ਕਿ।
ਉਹ ਜਿਹੜਾ ਪਿੰਡ ਦਾ ਏਜੰਟ ਨਹੀਂ ਆ, ਉਹਨੇ ਮੈਨੂੰ ਕਿਹਾ ਵਾ।
ਹੂੰ ਉਹ ਭਰਾਵਾ ਉਹਦੇ ਮਗਰ ਨਾ ਲੱਗ ਜੀ, ਜਿਹੜੀ ਹੈਗੀ ਹੈ ਨਾ ਥੋੜੀ ਬਹੁਤੀ ਕਣਕ ਕੁਣਕ ਜੋਗੀ ਤੇ ਝੋਨੇ ਜੋਗੀ, ਉਹ ਵੀ ਜਾਂਦੀ ਰਹਿਣੀ, ਉਹ ਰੋਟੀ ਤੋਂ ਵੀ ਜਾਂਦੇ ਰਹਿਣਾ ਹੀ ਉਹ।
ਉਹ ਕਹਿੰਦਾ ਤੈਨੂੰ ਬਾਹਰ ਘੱਲ ਦੂੰਗਾ ਤੇ ਜਦੋਂ ਪੈਸੇ ਹੋਣਗੇ ਨਾ ਛਡਾ ਲਿਓ।
ਫੂਕਾ ਮਾਰਨਾ ਸੱਪ ਵਾਂਗੂ ਛਡਾ ਲਿਓ। ਤੂੰ ਭਰਾਵਾ ਘੱਟ ਹੀ ਬਾਹਰ ਨਿਕਲਿਆ ਕਰ, ਤੂੰ ਤਾਂ ਮੈਨੂੰ ਲੱਗਦਾ ਵਾ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸਾਰਾ ਕੁਝ ਵਕਾ ਦੇਗਾ ਸਾਡਾ।
ਉਹ ਮੈਂ ਜਾਊਂਗਾ ਬਾਹਰ, ਉੱਥੋਂ ਘੱਲੂੰਗਾ ਪੈਸੇ, ਤੁਸੀਂ ਕੋਠੀ ਪਾਇਓ।
ਪੈ ਗਈ ਕੋਠੀ। ਜਾ ਮੇਰੀ ਸੁਣ ਲੈ ਗੱਲ, ਪਹਿਲਾਂ ਮੰਮੀ ਨਾਲ ਗੱਲ ਕਰ ਜਾ ਕੇ, ਸਿੱਧੀ ਜੀ ਗੱਲ। ਜੇ ਵਿਆਹ ਕਰਾਉਣਾ ਹੀ ਨਾ ਤੇ ਤੇ- ਤੇਰਾ ਤੇ ਪੱਕਾ ਹੋ ਗਿਆ ਵਾ, ਤੇ ਜੇ ਮੇਰਾ ਨਾ ਨਾ ਹੋਇਆ ਤੇ ਮੈਂ ਤੇਰਾ ਵੀ ਨਹੀਂ ਹੋਣ ਦੇਣਾ।
ਤੇ ਕੀ ਕਰਾਂ ਗੱਲ?
ਮੰਮੀ ਨੂੰ ਕਿਹਾ ਵੀ ਦੋਵਾਂ ਦਾ ਵਿਆਹ ਸਾਡਾ ਇਕੱਠਿਆਂ ਦਾ ਕਰ।
ਉਹਦਾ ਨਾਂ ਕੀ ਆ?
ਨਾ ਨਾ ਪੁੱਛਿਆ ਜਾਊਗਾ। ਨਾ ਨੂੰ ਕੀ ਕਹਿਣਾ ਵਾ? ਵਿਆਹ ਨਾ ਨਾ ਥੋੜੀ ਕਰਨਾ, ਕੁੜੀ ਨਾਲ ਕਰਨਾ ਵਾ।
ਉਥੇ ਤਿੰਨ ਹੀ ਕਿ ਦੋ ਹੀ?
ਉੱਥੇ ਭਰਾਵਾ ਮੈਂ ਤੇ ਦੋ ਹੀ ਵੇਖੀਆਂ, ਤੂੰ ਪਤਾ ਨਹੀਂ ਕਿਹੜੀ ਤੀਜੀ ਦੀ ਗੱਲ ਕਰੀ ਜਾਂਦਾ।
ਇੱਕ ਕਮਲੀ ਹੋਰ ਭੈਣ ਵੀ ਹੈਗੀ ਓ।
ਸਾਡਾ ਤੇ ਭਰਾ ਹੈ ਨਹੀਂ ਨਾ, ਅਸੀਂ ਤੇ ਦੋ ਹੀ ਆ। ਹੋਏਗੀ ਐਂ ਕਰਨਾ ਵਾ।
ਚੱਲ ਮੈਂ ਮੰਮੀ ਨੂੰ ਪੁੱਛਦਾ ਵਾਂ ਤੇ ਮਨਾਉਣਾ ਵਾਂ, ਭਰਾ ਮੇਰੇ ਰਿਸ਼ਤੇ ਨਾਲ ਪਾਣੀ ਮਾਰਦੀ ਤੇ।
ਮੈਂ ਮਾਰਨੀ ਹੋ ਜੇ ਨਾ ਮੇਰਾ ਹੋਇਆ। ਜਾ ਚੱਲ ਜਾ, ਜਾ ਕੇ ਤੇ ਗੱਲ ਕਰ ਲਾ।
ਆਹ ਕੀ ਗੱਲ ਹੋ ਗਈ?
ਮੈਂ ਠੰਡ 'ਚ ਮਰਦਾ ਗਿਆ ਵਾਂ ਤੇ ਤੂੰ ਮੇਰੀ ਗੱਲ ਨਹੀਂ ਕਰ ਸਕਦਾ?
ਤੇ ਮੈਂ ਤੇਰਾ ਆਪੇ ਵਿਚੋਲਾ ਬਣ ਜੂਗਾ ਨਾ।
ਹੁਣੇ ਹੀ ਬਣ, ਹੁਣੇ ਬਣੇਗਾ ਤੇ ਤੇਰਾ ਵਿਆਹ ਹੋਣਾ। ਜਾ ਪਹਿਲਾਂ
ਆ ਚੰਗਾ ਸਿਆਪਾ ਹੀ ਉਹ।
ਆ ਜਾ, ਭਾਜਾ ਸੱਪ ਸੱਪ ਨਾ ਕਰ ਇੱਥੇ।
ਮੈਂ ਮੰਮੀ ਨੂੰ ਕਰਦਾ ਗੱਲ ਫਿਰ।
ਕਰ ਕਰ, ਕਰਨੀ ਪੈਣੀ ਹੈ, ਫੇਰ ਹੀ ਗੱਲ ਬਣਨੀ ਹੈ।
ਆਹ ਚੋਰ ਨਾਲ ਪੰਡ ਕਾਲੀ ਆ।
ਨਹੀਂ ਤਾਂ ਮੈਂ ਤੇਰੀ ਡੋਲੀ ਵਾਲੀ ਕਾਰ ਗਾੜੀ ਨਾ ਲੇਟ ਜਾਗਾ, ਵੇਖੀ ਸਹੀ।
ਤੇ ਮੈਂ ਲੈ ਲੈਣੀ ਫਾਂਸੀ ਜੇ ਵਿਆਹ ਨਾ ਹੋਇਆ ਤੇ।
ਆ ਲੱਲਾ ਫਾਂਸੀ ਕੇ ਵੱਡਾ ਭਗਤ ਸਿੰਘ।
ਹੂੰ।
ਜਾ ਚੱਲ ਜਾ, ਗੱਲ ਕਰ ਪਹਿਲਾਂ ਮੰਮੀ ਨਾਲ ਜਾ ਕੇ, ਜਾ।
ਕਰਦਾ ਭਰਾਵਾ।
ਜਾ। ਕਰਦਾ ਕੀ ਡੰਗੜ ਜਿਹਾ ਆਪਣਾ ਆਂਦਾ ਮੇਰਾ ਹੋ ਜੇ ਤੇ ਮੇਰੇ ਵਾਰੀ ਅੜਨ ਡਿਆ ਪੈਂਦਾ ਜ਼ਿਆਦਾ ਹੀ। ਵਿਚੋਲਾ ਬਣਨਾ ਇਹਨੇ, ਅੱਗੇ ਬੜੀ ਦੁਨੀਆ ਵਿਆਹੀ ਆ, ਜਿਹੜਾ ਮੇਰਾ ਵਿਚੋਲਾ ਬਣਨਾ ਨੇ। ਹੁਣ ਹੀ ਹੋ ਗਿਆ ਹੋ ਗਿਆ, ਮੁੜ ਕੇ ਮੋਇਆ ਪੁੱਛਣਾ ਵਾ।
ਇਹਨੇ ਵੀ ਨਵਾਂ ਸਿਆਪਾ ਪਾਇਆ। ਮੰਮੀ,
ਹਾਂ, ਕੀ ਹੈ ਗੱਲ? ਹੈਂ?
ਮੰਮੀ, ਉਹ ਕਹਿੰਦਾ ਮੇਰਾ ਵੀ ਵਿਆਹ ਕਰ ਦੇ।
ਤੇ ਉਹ ਤੇ ਮਾਂ ਇੱਕ ਨੂੰ ਮੰਨੇ ਆ।
ਮੰਮੀ, ਉਹਦੀ ਭੈਣ ਹੈਗੀ ਕੋਈ?
ਭੈਣ ਤੇ ਹੈਗੀ ਆ।
ਚੰਗੀ ਆ?
ਆਹੋ, ਉਹ ਵੀ ਚੰਗੀ ਉਂਝ।
ਉਹ ਮੇਰਾ ਸਿਰ ਖਾਈ ਜਾਂਦਾ ਹੀ ਹੁਣ।
ਚੱਲ ਫਿਰ ਉਹਦੇ ਤੇ ਉਹ ਤੇਰੇ ਮਾਮੇ ਨਾਲ ਸਲਾਹ ਕਰਕੇ ਨਾ ਤੇ ਫਿਰ ਪੁੱਛ ਲੈਨੇ ਆ, ਤੇ ਨਾਲ ਮੈਂ ਆਪਣੀ ਸਹੇਲੀ ਨਾਲ ਵੀ ਗੱਲ ਕਰ ਲੂੰਗੀ।
ਉਹ ਮੰਮੀ, ਉਹ ਤਾਂ ਮੇਰੇ ਤੋਂ ਵੀ ਕਾਲਾ ਬੈਠਾ ਵਾ ਤੇ।
ਉਹ ਕਹਿੰਦੇ ਨੇ ਚੋਰ ਨਾਲ ਪੰਡ ਕਾਲੀ, ਉਹਦੀ ਗੱਲ ਉਹ ਆ।
ਤੇ ਹੋ ਹੋਰ ਕੀ, ਬੜਾ ਸਿਆਣਾ ਬਣਦਾ ਸੀ।
ਹੂੰ।
ਹੁਣ ਕਹਿੰਦਾ ਮੇਰਾ ਵੀ ਨਾਲ ਹੀ ਕਰ ਦੋ।
ਚੱਲ ਮੈਂ ਫਿਰ ਆਪਣੀ ਸਹੇਲੀ ਨੂੰ ਫੋਨ ਕਰਕੇ ਨਾ ਤੇ ਪੁੱਛਦੀ ਆ ਤੇ ਫਿਰ।
ਕਹਿ- ਤੇ ਮੈਨੂੰ ਡਰਾਵੇ ਦਿੰਦਾ ਸੀ, ਕਹਿੰਦਾ ਤੇ ਤੇਰਾ ਵੀ ਨਹੀਂ ਹੋਣ ਦੇਣਾ।
ਦੱਸ ਹਾਂ।
ਮੰਮੀ, ਹੁਣ ਮੇਰਾ ਤੇ ਪੱਕਾ ਹੋ ਗਿਆ ਵਾ ਨਾ।
ਆਹੋ, ਚਲ ਵੀ ਤੇਰਾ ਵੀ ਚਲ ਪੱਕਾ ਹੋ ਗਿਆ, ਤੇਰਾ ਹੋ ਜਾਂਦਾ ਤੇ ਚੱਲ ਤੂੰ ਵਿਚੋਲਾ ਬਣ ਜਾਂਦਾ ਤੇ ਬਾਅਦ ਚ ਇਹਦਾ ਕਰ ਲੈਂਦੇ।
ਤੇ ਇਹੋ ਗੱਲ ਤਾਂ ਮੈਂ ਆਖੀ ਆ, ਕਹਿੰਦਾ ਖਰਚਾ ਤੇ ਹੋਣਾ ਹੀ ਆ ਤੇ ਇੱਕੇ ਖਰਚੇ ਸਾਰਾ ਸਰ ਜੂਗਾ।
ਦੱਸ ਹਾਂ, ਇਹ ਬ- ਬਹੁਤਾ ਕਾਲਾ ਹੀ ਹੈਂ।
ਮੈਂ ਵੱਡਾ ਸਿਆਣਾ ਬੰਦਾ ਸੀ।
ਹਾਂ।
ਦੱਸ।
ਮੰਮੀ, ਹੁਣ ਸਵੇਰੇ ਨਾ ਤੂੰ ਮਾਮੇ ਨਾਲ ਕਰੀ ਗੱਲ ਤੇ ਫੇਰ ਆਪਣੀ ਸਹੇਲੀ ਨਾਲ ਕਰਨੀ ਗੱਲ।
ਆਹ ਚੱਲ ਮੈਂ ਸੇ ਉਹਨੂੰ ਫੋਨ ਕਰੂੰਗੀ, ਸਹੇਲੀ ਨੂੰ ਫੋਨ ਕਰ ਲੂੰਗੀ ਨਾ।
ਪਹਿਲਾਂ ਨੂੰ ਮਾਮੇ ਨੂੰ ਕਰ ਲਈ।
ਆਹ ਮਾਮੇ ਦੀ ਵੀ ਸਲਾਹ ਲੈ ਲਾਂਗੇ ਵੀ ਮਾਮਾ ਕੀ ਆਂਦਾ ਵਾ।
ਉਹਨੇ ਕਹਿਣਾ ਉਹਨੇ ਕਹਿਣਾ ਮੈਨੂੰ ਪੁੱਛਿਆ ਨਹੀਂ ਹੈਗਾ।
ਆਹੋ, ਨਹੀਂ ਪੁੱਛਣਾ ਉਹਨਾਂ ਨੂੰ, ਪੁੱਛ ਕੇ ਤੇ ਫੇਰ ਹੀ ਤੁਹਾਨੂੰ ਫਿਰ ਦੱਸ ਪਤਾ।
ਆਹੋ। ਤੇ ਨਾਲੇ ਮੰਮੀ, ਮੈਂ ਨਾ ਗੱਲ ਕੀਤੀ ਏਜੰਟ ਨਾਲ, ਉਹਦਾ ਉਹਨੇ ਪਿੰਡ ਵਾਲਾ ਨਹੀਂ ਹੈਗਾ, ਉਹ ਕਹਿੰਦਾ ਮੈਂ ਬਾਹਰ ਘੱਲ ਦੂੰਗਾ।
ਹੂੰ। ਆਹੋ, ਚੱਲ ਤੂੰ ਬਾਹਰ ਚਲੇ ਜਾਂਦਾ ਤੇ ਚੱਲ ਇਹਦਾ ਫਿਰ ਬਾਅਦ ਚ ਕਰ ਦਿੰਦੇ, ਜਾਂ ਤੂੰ ਪੈਸੇ ਘਲਾਉਂਦੋ ਚੱਲ ਬਾਅਦ ਚ ਕਰ ਦਿੰਦੇ।
ਤੇ ਮੈਂ ਮੈਂ ਤੇ ਸਮਝਾਇਆ ਸੀ ਉਹਨੂੰ, ਪਰ ਉਹ ਕਹਿੰਦਾ ਮੈਂ ਨਾਲ ਹੀ ਕਰਨਾ ਵਾ।
ਦੱਸ, ਇਹਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਚੱਲ ਵੱਡੇ ਦਾ ਹੋ ਜੇ ਤੇ ਚੱਲ ਫਿਰ ਬਾਅਦ ਚ ਮੇਰਾ ਵੀ ਹੋ ਜਾਊਗਾ।
ਆ ਕਹਿੰਦਾ ਅਸੀਂ ਤੇ ਇਕੱਠੇ ਜੰਮੇ ਆ, ਕਿਹੜਾ ਵੱਡਾ ਨਿੱਕਾ ਵਾ।
ਦੱਸ ਹਾਂ।
ਚਲੋ ਮੰਮੀ, ਤੂੰ ਕਰ ਰੋਟੀ ਪਾਣੀ ਤੇ ਫਿਰ ਸਵੇਰੇ ਕਰਦੇ ਗੱਲ।
ਚੱਲ ਕੋਈ ਨਹੀਂ, ਕਰਦੀ ਮੈਂ ਫੋਨ।
ਮੈਂ ਉਹਨੂੰ ਦੱਸ ਆਵਾਂ ਕਿ ਮੰਮੀ ਮੰਨ ਗਈ ਆ।
ਚੱਲ ਦੱਸਿਆ, ਕੋਈ ਨਹੀਂ, ਮੈਂ ਰੋਟੀ ਪਾਣੀ ਕਰਦੀ ਹਾਂ।
ਇੱਥੇ ਕਿ ਡਾਲਾ ਧੀਏ?
ਇੱਥੇ ਦਾਲਾ।
ਚੱਲ ਇੱਥੇ ਡਾਲਾ, ਇੱਥੇ ਚੰਗਾ ਵਾ।
ਆਹੋ।
ਹਾਂ।
ਮੰਮੀ, ਉਹਨਾਂ ਨੇ ਤੇ ਕੋਈ ਫੋਨ ਫਾਨ ਕੀਤਾ ਹੀ ਨਹੀਂ ਆ, ਕੋਈ ਦੱਸਿਆ ਹੀ ਨਹੀਂ ਸਾਨੂੰ।
ਕਾਹਦਾ ਫੋਨ ਕਾਹਦਾ ਫੋਨ ਕਰਨਾ ਸੀ? ਕੱਲ ਉਹ ਦੱਸ ਤੇ ਗਏ ਆ ਮੈਨੂੰ, ਡੱਬਾ ਵੀ ਦੇ ਗਏ ਆ ਤੁਹਾਨੂੰ।
ਇੰਨਾ ਨੀ ਨਾ ਦੱਸਿਆ ਵੀ ਵਿਆਹ ਕਿੱਦਣ ਵਾ।
ਵਿਆਹ ਤਾਂ ਹੁਣ ਉਹ ਘਰ ਸਲਾਹ ਕਰਨਗੇ, ਲੀੜਾ ਲੱਤਾ ਬਣਾਉਣਾ, ਰਿਸ਼ਤੇਦਾਰਾਂ ਨੂੰ ਉਹਨਾਂ ਦੱਸਣਾ ਤੇ ਫੇਰ ਹੀ ਆ ਵਿਆਹ ਕਰਨਗੇ।
ਉਹ ਤੇ ਗੱਲ ਵਾ, ਫਿਰ ਅਸੀਂ ਨੀ ਏਦਾਂ ਤਾਰੀਆਂ ਤਰਨੀਆਂ।
ਹਾਂ। ਕੋਈ ਨਹੀਂ, ਦੱਸ ਦੇਣਗੇ ਅੱਜ, ਫੇਰ ਫੋਨ ਆਈ ਜਾਵੇ ਭਾਵੇਂ ਹੁਣੇ ਭਾਵੇਂ ਆ ਜੇ।
ਮੈਂ ਪਤਾ ਤੀ ਤੋਤਨ ਦੀ ਸੀ।
ਹੂੰ।
ਤੁਮਾਂ ਦਾ ਤਾਦੇ ਦਾ ਉਹ ਮੁੰਡੇ ਨਾਲ ਸੋਹਣਾ ਹੀ ਮੁੰਡਾ ਤੇ।
ਮੁੰਡਾ ਤੇ ਚੰਗਾ ਵਾ, ਤੂੰ ਮੈਨੂੰ ਆਂਦੀ ਸੀ ਲੜਾਕਾ ਬੜਾ ਵਾ।
ਨਹੀਂ ਨਹੀਂ, ਮੈਂ ਤੇ ਓਦਾਂ ਹੀ ਤਿਆ ਸੀ ਲਰਾਤਾ।
ਤੂੰ ਤੇ ਆਂਦੀ ਸੀ ਵੇਂਦਾ ਵੀ ਬੜਾ, ਸੁਮਨ ਆਖਣ ਡਈ ਤੇ ਤੁਸੀਂ ਦੋਵਾਂ ਭੈਣਾਂ ਦੀਆਂ ਮੈਂ ਗੱਲਾਂ ਸੁਣ ਲਈਆਂ ਤੁਹਾਡੀਆਂ ਦੋਵਾਂ ਭੈਣਾਂ ਦੀਆਂ।
ਉਹ ਤੁਮਨ ਤੇ ਤਦੈਣ ਤੇ ਤੁਮਨ ਤੇ ਤਦੈਣ ਉਹ ਤੇਰੇ ਵੱਲ ਨਹੀਂ ਦੇਖਦਾ, ਉਹਨੂੰ ਅੱਖਾਂ ਲੱਦੀਆਂ, ਉਹ ਮੇਰੇ ਵੱਲ ਵੀ ਦੇਖਦਾ ਸੀਗਾ। ਉਹ ਤੇ ਐਵੇਂ ਤਈ ਜਾਂਦੀ ਸੀ, ਨੰਬਰ ਬਾਈ ਜਾਂਦੀ ਆਪਣੇ।
ਨਹੀਂ, ਉਸ ਤਰ੍ਹਾਂ ਵੀ ਆਇਆ ਸੀ ਪਹਿਲੀ ਵਾਰ, ਉਹਨੇ ਵੇਖਣਾ ਤੇ ਹੈ ਹੀ।
ਉਹ ਤੇ ਉਹਨੇ ਦੇਖਣਾ ਸੀ, ਸਾਰਿਆਂ ਨੂੰ ਦੇਖਣਾ ਸੀਗਾ ਵੀ ਤੌਣ ਤੌਣ ਵਾ ਘਰ ਦੇ ਵਿੱਚ।
ਚਾਰ ਚੁਫੇਰੇ। ਹੂੰ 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 ਇਹ ਤੇ ਇਹ ਤੇ ਗੱਲ ਠੀਕ, ਇਹ ਤੇ ਗੱਲ ਠੀਕ ਆ ਓਦਾਂ। ਹਾਂ।
ਤੇ ਤੂੰ ਤਾਦੇ ਦਾ ਉਹਦੇ ਨਾਲ।
ਉਹਨੇ ਅਜੇ ਗੱਲ ਹੀ ਨਹੀਂ, ਉਹਦੀ ਮਾਂ ਨੇ ਤੇ ਗੱਲ ਨਹੀਂ ਕੀਤੀ ਅਜੇ।
ਤੰਦਾ ਹੀ ਉਹ। ਤੇ ਤੂੰ ਤਾਲੀ ਹਾਂ।
ਚੱਲ ਆਊਗੀ ਨਾ ਮੁੜ ਕੇ, ਉਹਨੂੰ ਮੈਂ ਸੱਦ ਲੂੰ, ਭੈਣ ਆ ਮੇਰੀ, ਉਹ ਕਿਹੜੀ ਵੀ ਉਹ ਉਹ ਓਪਰੀ ਆ। ਤੇ ਆ ਜੂਗੀ ਤੇ ਉਹਦੇ ਨਾਲ ਮੈਂ ਗੱਲ ਕਰ ਲੂੰਗੀ।
ਆਹੋ।
ਤੇ ਇੱਕ ਗੱਲੋਂ ਤੇ ਤੂੰ ਸਿਆਣੀ ਆ।
ਹੂੰ।
ਹੈਂ, ਤੈਨੂੰ ਤੇ ਆਂਦੇ ਮੂਰਖ ਵਾ, ਪਰ ਤੂੰ ਸਿਆਣੀ ਆ।
ਐਵੇਂ ਲੋਤੀ ਦੇ ਲੋਤਾਂ ਦੇ ਤੇਰੇ ਉਹ ਤੀ ਤਿੰਦੇ ਹੁੰਦੇ ਤੇ ਦਾਈਆਂ ਦੇ ਤੇਰੇ ਤਿੰਨ ਦੇ ਹੁੰਦੇ ਆ।
ਇਹ ਤੇ ਗੱਲ ਠੀਕ ਆ। ਚੱਲ ਦੋਵੇਂ ਭੈਣਾਂ ਤੁਸੀਂ ਇੱਕੇ ਘਰ ਹੋ ਗਈਆਂ ਤੇ ਮੈਨੂੰ ਮੈਨੂੰ ਵੀ ਸੌਖਾ ਹੋ ਜਾਊਗਾ, ਮੈਨੂੰ ਵੀ ਸੌਖਾ ਹੋ ਜਾਊ।
ਬੜੇ ਥੱਤੇ ਬਚ ਜਾਣੇ, ਬੜੇ ਥੱਤੇ ਬਚਣੇ ਈ ਓ।
ਖਰਚਾ ਤੇ ਬਚਣਾ ਬਚਣਾ, ਤੀਜੀ ਵੀ ਹੋਈ ਆ, ਤੁਹਾਡਾ ਦੋਵਾਂ ਦਾ ਹੋਊ ਤੇ ਮੈਂ ਉਹ ਵੀ ਵਿਆਹੁਣ ਵਾਲੀ ਬਣੂੰਗੀ।
ਤੇ ਹੋਰ ਨਾਲੇ ਜਦੋਂ ਤੂੰ ਸਾਡੇ ਤੋਂ ਦਾਇਆ ਕਰਨਾ, ਉਹਦਾ ਤੂੰ ਉਹਦਾ ਤਿਤੇ ਤੋਰੇ ਹੋਣੇ ਆ, ਮੇਰੇ ਤਿਤੇ ਹੋਣੇ ਆ।
ਹੈਂ।
ਤੂੰ ਬੱਤੇ ਵਿਆਹ ਕਰਨਾ ਸੀ, ਕਦੀ ਤੂੰ ਮੇਰੇ ਤੋਂ ਦਾਇਆ ਕਰਨਾ ਸੀ, ਤਿੰਨਾ ਤਰਾਇਆ ਲੱਗਿਆ ਕਰਨਾ ਸੀ, ਕਦੀ ਤੂੰ ਉਹ ਤੋਂ ਦਾਇਆ ਕਰਨਾ, ਤਿੰਨਾ ਤਰਾਇਆ ਲੱਦਣਾ।
ਉਹ ਤੇ ਪੁੱਤ ਲੱਗਣਾ ਹੀ ਲੋ ਉਹ ਤੇ ਮੇਰਾ ਲੱਗਣਾ ਹੀ ਹੈਗਾ, ਕੋਈ ਕਿਤੇ ਹੋਣੀ ਸੀ, ਕੋਈ ਕਿਤੇ ਹੋਣੀ, ਇਸ ਤਰ੍ਹਾਂ ਤੁਸੀਂ ਇੱਕੇ ਘਰ ਹੋ ਗਈਆਂ। ਮੇਰੀ ਭਾਜੀ ਦਾ ਵੀ ਤੇ ਸੂਟਾਂ ਦਾ ਵੀ ਚਲੋ ਜਿਸ ਤਰ੍ਹਾਂ ਮੈਂ ਗਰੀਬਣੀ ਆ।
ਤੇ ਹੋਰ
ਹੈਂ
ਨਹੀਂ ਤੇ ਤੂੰ ਤਾਂ ਸਾਡੇ ਵੱਖਰੇ ਵੱਖਰੇ ਲੈ ਤੇ ਆਇਆ ਤੇਰੀ।
ਨਹੀਂ ਸੂਟ ਮੈਂ ਉਹ ਨਹੀਂ ਵੀ ਤੁਹਾਡੇ ਲਿਆਇਆ ਕਰੂੰ ਦੋਵਾਂ ਭੈਣਾਂ ਦੇ ਨਾਲ, ਤੇਰੀ ਸੱਸ ਦਾ ਲਾਇਆ ਕਰੂੰਗੀ। ਤੇ ਜੇ ਮੈਂ ਲਾਂਭੇ ਲਾਂਭੇ ਵਿਆਹੁਣੀ ਆ ਤੇ ਫਿਰ ਕੀ ਪਤਾ ਕਿੰਨਾ ਕੁ ਟੱਬਰ ਵੱਡਾ ਲੱਭਣਾ।
ਆਹੋ।
ਤੇ ਨਾਲੇ ਤੇ ਇਹ ਤਾਂ ਹੁਣ ਮੈਂ ਮੁੰਡਾ ਵੇਖਿਆ ਵਾ, ਮੈਨੂੰ ਤੇ ਚੰਗਾ ਹੀ ਲੱਗਾ।
ਹੂੰ। ਆਹੋ। ਨੀ ਤੂੰ ਮੈਨੂੰ ਉਰੇ ਆ ਤੂੰ ਵੀ। ਇਹਨੂੰ ਵੀ ਪੁੱਤ ਲੈਨੇ ਆ, ਕੀ ਕਹਿੰਦੀ ਆ।
ਆਹੋ, ਇਹਦੀ ਵੀ ਸਲਾਹ ਲੈ ਲਈਏ।
ਨੀ
ਕੀ ਸਲਾਹਾਂ ਕਰਨੀਆਂ ਏ?
ਤੇਰੇ ਵਾਹ ਦੀ ਤਲਾਹ ਤਾਂ ਆਂਦੀਆਂ ਸੀ।
ਮੇਰਾ ਵੀ ਕਰ ਦੇਣਾ।
ਮੈਂ ਤੇ ਆਨੀ ਆ ਕਰ ਹੀ ਦਈਏ, ਇਹ ਮੈਨੂੰ ਆਖਣ ਡਈ ਆ ਮਨਪ੍ਰੀਤ ਵੀ ਇਸ ਤਰ੍ਹਾਂ ਮੰਮੀ ਚੰਗਾ, ਨਾਲੇ ਸਾਡਾ ਖਰਚਾ ਵੀ ਘੱਟ ਹੋਊਗਾ।
ਮੈਂ ਤੇ ਆ ਤਰ ਦਊਗਾ। ਨਾਲੇ ਨਾਲੇ ਪਤਾ ਕੀ, ਇੱਕ ਵਾਰੀ ਤਾਈ ਤੇ ਪਤਾ ਕੀ ਕਹਿੰਦੀ ਸੀ?
ਹਾਂ ਹਾਂ।
ਕਹਿੰਦੀ ਇੱਕ ਇੱਕੋ ਵਾਰੀ ਵਾਹ ਤਰ ਦਈਦੇ ਆ ਤੇ ਇੱਕ ਤਾਲ ਦੇ ਵਿੱਚ ਦੋ ਵਾਹ ਨਹੀਂ ਧਰੀਦੇ ਹੁੰਦੇ।
ਅੱਛਾ, ਇਹ ਵੀ ਗੱਲ ਵਾ ਕੋਈ?
ਕਹਿੰਦੀ ਕਹਿੰਦੀ ਦੋ ਵਾਹ ਨਹੀਂ ਧਰੀਦੇ, ਫਿਰ ਇਹ ਇਹ ਤੁਤੀ ਵੱਜਦੀ ਇੱਥੇ ਨਹੀਂ।
ਮੈਂ ਤਾਂ ਕੀਤਾ ਹੀ ਨਹੀਂਗਾ, ਮੈਨੂੰ ਤੇ ਇਸ ਗੱਲ ਦਾ ਹੀ ਨਹੀਂ ਪਤਾ।
ਕਰ ਦਿੰਦੇ ਹੁਣ,
ਪਤਾ ਨਹੀਂ ਉਹ ਕਹਿੰਦੀ ਸੀ।
ਹੈਂ?
ਹੁਣ ਨੀ ਵਿਚਾਰ ਕਰਦੇ, ਹੁਣ ਕਰ ਦਿੰਦੇ।
ਨਹੀਂ, ਤੱਥੇ ਤਰ ਲਈਦੇ ਆ, ਇੱਕ ਤਾਲ ਦੇ ਵਿੱਚ ਦੋ ਨਹੀਂ ਧਰੀਦੇ
ਆਹੋ।
ਇਹ ਇੰਨਾ ਸੁਣਿਆ ਸੀ ਵੀ ਦੋ ਨਹੀਂ ਕਰੀਦੇ ਤੇ ਇਕੱਠੇ ਕਰ ਦਈਦੇ ਆ, ਤੇ
ਕਹਿੰਦੇ। ਹੂੰ।
ਆਹੋ।
ਪਰ ਮੈਂ ਤਾਂ ਧੀਓ ਕੀਤਾ ਹੀ ਹੈ ਨੀਗਾ। ਤੇ ਚੱਲ ਹੁਣ
ਚੱਲ ਕੋਈ ਨੀ, ਤਾਂ ਤੈਨੂੰ ਤਾਂ ਤੂੰ ਤੱਤੇ ਹੀ ਤਰ ਦੇ।
ਹੈਂ, ਇਕੱਠੇ ਕਰਦਾ।
ਹੂੰ।
ਤੁਸੀਂ ਖੁਸ਼ ਆ? ਤੂੰ ਉਹਦਾ ਮੁੰਡਾ ਆਇਆ ਸੀ ਕੱਲ, ਤੇਰੇ ਪਸੰਦ ਵਾ?
ਮੰਮੀ ਜੇ ਤੁਹਾਨੂੰ ਪਸੰਦ ਹੈ ਤੇ ਫਿਰ ਮੈਨੂੰ ਵੀ ਪਸੰਦ ਹੀ, ਕੋਈ ਨੀ।
ਪਤਾਂਦੀ ਆ ਇਹਨੂੰ ਤੇ ਹੋਰ ਇਹਨੇ ਕਿਹੜਾ ਹੀਰੋ ਲੱਭਣਾ ਕਿਤੇ। ਆਹ। ਹੋਰ ਇਹਦੇ ਲਈ ਬੜਾ ਕਿਤੇ ਆਉਣਾ ਵਾ ਫੌਜੀ ਕੋਈ।
ਮੈਨੂੰ ਤੇ ਆਪ ਉਸ ਤਰ੍ਹਾਂ ਚੰਗਾ ਲੱ
ਇਹਦੇ ਨਾਲ ਹੀ ਬਾਅਦ ਹੈਗਾ।
ਲੱਗ ਲੱਗਾ ਤੇ ਚੰਗਾ ਹੀ ਆ।
ਕਿੱਧਰ ਨੂੰ ਕੌਣ ਆਇਆ ਵਾ? ਤੂੰ ਕਿੱਧਰ ਆਈ ਆ?
ਕੱਪੜੇ ਬਦਲੀ ਕਰਨ ਆਈ ਵੀ ਸੁੱਕ ਜਾਣਗੇ ਮੰਮੀ।
ਤੇ ਪੁੱਤ ਕਿੱਥੇ ਸੁੱਕਣ ਡਏ ਆ? ਧੁੱਪ ਕਿਤੇ ਲੱਗੀ ਆ ਵੇਖ।
ਹਾਏ, ਤੇ ਅਦਲਾ ਬਦਲੀ ਕਰੂੰਗੀ ਤੇ ਫੇਰ ਹੀ ਸੁੱਕਣਗੇ।
ਹੁਣ ਤੇ ਉਹ ਮੇਰੇ ਮੂੰਹ ਲੱਗੀ ਸੀ ਨਿਕਲਣ, ਹੁਣ ਕਿੱਥੇ ਧੁੱਪ ਆ, ਨਾ ਕੋਈ ਸੂਰਜ ਆ। ਹੁਣ ਚੁੱਕ ਕੇ ਤੇ ਅੰਦਰ ਖੜੋ ਇਹਨਾਂ ਨੂੰ, ਉੱਥੇ ਕਿਤੇ ਮੰਜਿਆਂ ਮੁੰਜਿਆਂ ਤੇ ਪਾਓ।
ਓਦਾਂ ਮੰਮੀ ਪਰਹੇਜ ਤੇ ਤੁਹਾਡੇ ਮੁੰਡੇ ਵੀ ਨਹੀਂ ਨਾ ਕਰਦੇ, ਵੀ ਬੰਦਾ ਇੱਕ ਸੂਟ ਨਾ ਚਾਰ ਚਾਰ ਦਿਨ ਲੰਘਾਵੇ।
ਹੂੰ।
ਕਿੰਨੀ ਸੀਤ ਪੈਣ ਡਈ, ਸੂਰਜ ਕਿਤੇ ਦਿਖਣ ਨਹੀਂ ਡਿਆ ਤੇ ਹਜੇ ਮਹੀਨਾ ਸੂਰਜ ਨੀ ਗਾ ਦਿਖਣਾ।
ਚਲ ਬਹਿ ਜਾ, ਠੰਡ ਬੜੀ ਲੱਗਦੀ, ਖਲੋਤਿਆਂ ਜ਼ਿਆਦੀ ਲੱਗਦੀ ਆ।
ਕਿਤੇ ਕੱਪੜੇ ਧੋ ਧੋ ਅੰਦਰ ਵੀ ਢੇਰ ਲਾਏ ਆ, ਸੋਫੇ ਵੀ ਭਰੇ ਆ ਤੇ ਆਹ ਵੀ ਤਾਰ ਵੀ ਭਰੀ ਆ ਤੇ ਹਜੇ ਹੋਰ ਮਸ਼ੀਨ 'ਚ ਪਾਏ ਆ।
ਆਵੇ ਆਵਾਜ਼ ਆਉਣ ਡਈ ਆ ਕੇ।
ਤੇ ਸੁੱਖ ਉੱਠਣ ਨਹੀਂ ਡਈ, ਆਂਦੀ ਮੈਨੂੰ ਬੁਖਾਰ ਚੜਿਆ ਤੇ ਉਹ ਉਹਦੇ ਸਰਾਣੇ ਬੈਠਾ ਵਾ। ਦੱਸ, ਬੁਖਾਰ ਤੇ ਸੁੱਖ ਨੂੰ ਚੜਿਆ ਵਾ, ਉਹ ਕਿਹੜਾ ਉਹਨੂੰ ਚੜਿਆ ਵੀ ਤੂੰ ਲਾਗੋਂ ਉੱਠ ਕੇ ਆ ਜਾ, ਕੋਈ ਕੰਮ ਧੰਦਾ ਕਰ ਲਾ।
ਤੇ ਭੈਣੇ ਉਹਨੇ ਤੇਰੀ ਰੀਸ ਨਹੀਂ ਕਰਨੀ ਸੁੱਖ ਨੇ, ਜਿਹੜੀ ਤੂੰ ਕੱਲ ਗਈ ਹਾਂ ਡਾਕਟਰ ਦੇ, ਤੇ ਉਹਨੇ ਵੀ ਵਾਰੀ ਲਾਉਣੀ ਨਹੀਂ ਆਪਣੀ ਆਨੇ ਬਹਾਨੇ। ਉਹਨੂੰ ਬੁਖਾਰ ਕੋਈ ਨਹੀਂ ਚੜਿਆ, ਉਹ ਬਹਾਨੇ ਸਿਰਫ ਮਾਰਨ ਡਈ ਆ।
ਮੰਮੀ ਮੈਂ ਕਿਹੜੀ ਜਾਣ ਕੇ ਗਈ ਹਾਂ, ਸਾਰੀ ਰਾਤ ਮੇਰੇ ਢਿੱਡ ਦੁਖਦਾ ਰਿਹਾ।
ਉਹ ਤੇ ਮੈਂ ਮੰਨਦੀ ਆ ਵੀ ਤੂੰ ਤੇ ਗਈ ਆ ਤੇ ਪਰ ਉਹ ਜਾਣ ਕੇ ਪਈ ਆ ਪੁੱਤ।
ਜਦੋਂ ਹਾਂ ਤੇ ਕਿੱਡੀਆਂ ਦੋ ਇੱਕ ਪੰਜ ਐਮ ਐਮ ਦੀ ਆ ਗਈ ਤੇ ਇੱਕ ਚਾਰ ਦੀ ਆ ਗਈ ਆ।
ਲੈ ਦੱਸ।
ਤੇ ਹੁਣ ਫਿਰ ਦਵਾਈ ਖਾਊਂਗੀ ਤੇ ਉਹ ਫਿਰ ਵੀ ਮੱਠੀ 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 ਹੁੰਦੀ ਰਹਿੰਦੀ। ਮੈਂ ਵੀ ਤੁਰੀ ਫਿਰਦੀ, ਜਦੋਂ ਕਿਤੇ ਜ਼ਿਆਦਾ ਹੁੰਦੀ ਨਾ ਫੇਰ ਲੰਮੀ ਪੈਂਦੀ ਆ ਮੈਂ।
ਪਰ ਇਹਦਾ ਤਾਂ ਸ਼ੁਰੂ ਤੋਂ ਹੀ ਕੰਮ ਇਹੋ ਰਿਹਾ ਵਾ। ਹੁਣ ਮੈਂ ਦੱਸ ਕੀ ਕਰਾਂ? ਹੁਣ ਦੋ ਵਾਰੀ ਤੇ ਮੈਂ ਠਾਲਣ ਗਈ, ਆਂਦੀ ਉੱਠਦੀ ਆ, ਉੱਠਦੀ ਆ।
ਜਾਓ ਕਿਤੇ ਵੀ ਕਹਿ ਦੋ ਨਾ ਵੀ ਮੈਨੂੰ ਆ ਹੁੰਦਾ, ਇਹਨੇ ਅਗਲੇ ਦਿਨ ਹੀ ਬਹਾਨਾ ਲੈ ਕੇ ਲੰਮੇ ਪੈ ਜਾਣਾ ਹੁੰਦਾ।
ਇਹਦੇ ਕੰਮ ਵੱਲ ਧਿਆਨ ਨਹੀਂ ਇਹਦਾ ਹੈਗਾ। ਕੱਲ ਕੁੜੀ ਨੂੰ ਤਿਆਰ ਕਰਨ ਡਈ, ਉਦੋਂ ਹੀ ਬਸ ਏਦਾਂ ਹੀ ਡਈ ਅਖਣੇ ਮਖਣੇ ਕਰਨ। ਉਹ ਆਂਦੀ ਹਾਰ ਕੇ ਵੀ ਜਾ ਮੈਨੂੰ ਰੋਟੀ ਪਕਾ ਦੇ ਤੇ ਮੈਂ ਆਪੇ ਤਿਆਰ ਹੋ ਜਾਨੀ ਆ।
ਵੇਖ ਲਾ।
ਮੈਂ ਤੈਨੂੰ ਦੱਸਿਆ ਨਹੀਂ, ਮੈਂ ਕਿਹਾ ਆਖਣਾ ਵਾ ਮੈਂ ਕੁੜੀ ਛੱਡ ਗਈ ਹਾਂ ਇਹਦੇ ਗੋਚਰੀ ਤੇ ਇਹਨੇ ਮੁੜ ਕੇ ਚੱਜ ਨਾਲ ਵੀ ਮੇਰੀ ਕੁੜੀ ਨੂੰ ਤਿਆਰ ਨਹੀਂ ਕੀਤਾ।
ਹੁਣ ਜਦੋਂ ਮੰਮੀ ਤੰਗੀ ਹੁੰਦੀ ਹੈ ਨਾ ਸਰੀਰ ਨੂੰ, ਫਿਰ ਬੰਦੇ ਨੂੰ ਇਕੱਲੇ 'ਚ ਕਿੱਥੇ ਉੱਥੇ ਕਿਤੇ ਵਾਰੀ ਆਉਂਦੀ ਆ। ਸਵੇਰ ਦਾ ਉੱਥੇ ਨੰਬਰ ਲਾਇਆ ਤੇ ਫੇਰ ਜੀ ਕੇ ਜਾ ਕੇ ਕਿਤੇ ਇੱਕ ਦੋ ਵਜੇ ਮੇਰੀ ਵਾਰੀ ਆਈ।
ਤਾਂ ਤੇ ਖਾਲੀ ਢਿੱਡ ਭੁੱਖੇ ਹੀ ਗਈ, ਖਾਲੀ ਪੇਟ ਹੀ ਗਈ।
ਭੁੱਖ ਤੇ ਹੋਰ, ਤੇ ਇੱਥੇ ਕਿਤੇ ਇਹਨਾਂ ਦੇ ਭਾਵੇਂ ਛੱਪੜ ਤੇ ਕਣੀਆਂ ਪੈਂਦੀਆਂ, ਫੇਰ ਕੀ ਜੇ ਕੁੜੀ ਨੂੰ ਤਿਆਰ ਕਰ ਦਿੰਦੀ ਚੱਜ ਦੇ ਨਾਲ, ਤੇ ਏਦਾਂ ਨਿਆਣੇ ਦਾ ਸਵਾਹ ਪਿਆਰ ਪੈਣਾ ਇਹਨਾਂ ਦੇ ਨਾਲ।
ਮੈਂ ਤਾਂ ਆਖਣ ਡਈ ਠੰਡ ਤੋਂ ਬਚਣ ਡਈ ਉਹ, ਹੋਰ ਨਹੀਂ ਉਹ ਗੱਲ ਕੋਈ ਵੀ ਇਹਨੂੰ।
ਹੁਣ ਏਦਾਂ ਕਰਦੀ ਆ ਵੀ ਸ਼ਾਮਾਂ ਪੈ ਹੀ ਚੱਲੀਆਂ ਵਾ ਤੇ ਫੇਰ ਹੋਰ ਸੀਤ ਵੜਨ ਲੱਗ ਪੈਣੀ ਤੇ ਫਿਰ ਹੌਲੀ ਹੌਲੀ ਕਰਕੇ ਲਾ ਹੀ ਲੈਣੀ ਹਨਾ।
ਲਾ ਦੇ ਫਿਰ ਕੇ ਧੁੰਦ ਨਾ ਹੋਰ ਭਿੱਜਦੇ ਜਾਣੇ ਆ। ਉੱਤੇ ਵੇਖਾਂ ਕਿਤੇ ਹੈਗਾ ਧਿਆਨ ਕੋਈ ਹੈਗਾ ਰੱਬ ਵੱਲ? ਸੂਰਜ ਸਾਜ ਨਿਕਲਦਾ ਕੋਈ ਸਿਸਟਮ ਨਹੀਂ ਹੈਗਾ। ਤੇ ਚੁੱਕ ਕੇ ਲਾ ਤੇ ਰੱਖ।
ਮੰਮੀ ਹੁਣ ਏਦਾਂ ਲੱਗਣ ਡਿਆ ਮੈਨੂੰ ਤਾਂ ਇੱਥੇ ਵੀ ਕੈਨੇਡਾ ਹੀ ਬਣ ਗਿਆ ਹਨਾ।
ਹੋਰ ਕੀ ਆ।
ਕਿਤੇ ਐ ਹਜੇ ਬ- ਸਿਰਫ ਬਰਫ਼ ਡਿੱਗਣ ਵਾਲੀ ਰਹਿ ਗਈ, ਬਾਕੀ ਤੇ ਕਸਰ ਕੋਈ ਨਹੀਂ ਹੈਗੀ।
ਹੂੰ, ਚੱਲ ਲਾ ਕੇ ਰੱਖ ਲਾ ਤੂੰ। ਆ ਮੇਰੇ ਕੋਲ ਵੀ ਨਹੀਂ ਹੁਣੇ ਜਾਣ ਡੇ ਭੈਣਾ, ਠੰਡ ਬੜੀ, ਹੱਥ ਬੜੇ ਠਰਦੇ ਆ।
ਉਹ ਵੀ ਮੈਨੂੰ ਆਂਦੀਆਂ ਸੀ ਤੈਨੂੰ ਬੜੇ ਲੱਭਣੇ ਆ, ਤੂੰ ਬੜੇ ਲੱਭਣੇ ਉਹਦੀਆਂ ਨੋਹਾਂ ਉਹਦੀਆਂ ਆਂਦੀਆਂ ਸੀ ਮੈਨੂੰ ਇਹ ਤਾਈ ਤੇਰੀ ਦੀਆਂ।
ਦੇਖੀ ਤੇ ਸਹੀ ਹੁਣ ਉਹਨਾਂ ਨੂੰ। ਹੋਰ
ਮੰਮੀ ਤੂੰ ਏਦਾਂ ਕਰ, ਉਹਨਾਂ ਦੇ ਘਰ ਬਰਫੀ ਦੇ ਕੇ ਆ, ਨਾਲੇ ਉਹਨਾਂ ਨੂੰ ਦੱਸ ਕੇ ਆ ਰਿਸ਼ਤੇ ਹੋ ਗਏ ਆ।
ਹੈਂ,
ਵੇਖੀ ਉਹਨਾਂ ਦੇ ਮੂੰਹ ਕਿੱਦਾਂ ਉੱਡੇ ਰਹਿ ਜਾਂਦੇ।
ਫੇਰ ਨਾ ਨਾ ਮੇਰੇ ਗਲ ਪੈ ਜਾਣ ਕਿਤੇ।
ਨਹੀਂ ਪੈਂਦੀਆਂ।
ਨਹੀਂ ਪੈਂਦੀਆਂ ਕਿਤੇ।
ਤੇ ਉਦਣ ਤੇ ਮੈਂ ਇਹ ਗੱਲ ਹੀ ਛੇੜੀ ਤੇ ਉਹਦੀਆਂ ਨੋਹਾਂ ਨੇ ਮੇਰਾ ਮਜ਼ਾਕ ਉਡਾਤਾ।
ਹੁਣ ਸਗੋਂ ਤੁਸੀਂ ਉੱਤੋਂ ਦੀ ਹੋ ਜਾਓ ਨਾ, ਜਿਹੜੀਆਂ ਮਖੌਲ ਕਰਦੀਆਂ ਹੁਣ ਕਰਨਗੀਆਂ ਤਾਂ ਨਾ।
ਹੂੰ। ਤੇ ਉਹ ਨਾ ਗੁੱਸਾ ਕਰੇ ਤਾਈ ਤੇਰੀ।
ਨਹੀਂ ਕਰਦੀ, ਕੋਈ ਗੱਲ ਨਹੀਂ।
ਉਹ ਵੇ ਡੱਡਾ ਵੀਰ ਲੰਘਣ ਡਿਆ, ਉਹਨੂੰ ਆਵਾਜ਼ ਮਾਰ, ਉਹਨੂੰ ਦੱਸ ਪਹਿਲਾਂ।
ਹੈਂ, ਉਹਨੂੰ ਦੱਸਾਂ ਵੀ ਕਿੱਥੇ ਆ, ਮੈਂ ਵੇਖਾਂ।
ਆਹੋ।